ਫਗਵਾੜਾ ਦੀ ਸਮਾਜ ਸੇਵੀ ਸੰਸਥਾ ਸਰਬਤ ਦਾ ਭਲਾ ਫਾਊਂਡੇਸ਼ਨ ਦਾ ਨੇਕ ਉਪਰਾਲਾ, ਜ਼ਰੂਰਤਮੰਦ ਵਿਅਕਤੀਆਂ ਨੂੰ ਰਾਸ਼ਨ ਵੰਡਿਆ ਗਿਆ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਵਧੀਆ ਦਿਨ ਆ। ਭਗਵਾਨ ਕ੍ਰਿਸ਼ਨ ਜੀ ਮਹਾਰਾਜ ਦਾ ਜਨਮ ਦਿਵਸ ਆਪਾਂ ਰਾਤੀ ਸਾਰਿਆਂ ਨੇ ਮਨਾਇਆ ਔਰ ਸਾਰੇ ਸੰਸਾਰ 'ਚ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਦੀ ਕ੍ਰਿਸ਼ਨ
ਇਸ ਦੀਨ ਦੁਖੀ ਮਨ ਨੂੰ ਆਨੰਦ ਸੇ ਭਰ ਦੋ। ਬਹੁਤ ਹੀ ਵਧੀਆ ਪ੍ਰਾਰਥਨਾ ਸੀ ਮਹਾਮਾਈ ਦੇ ਦਰਬਾਰ 'ਚ ਕਿ ਸਾਰਿਆਂ ਦੇ ਮਨ ਦੁਖੀ ਆ। ਅੱਜ ਜਿਹੜਾ ਇਸ ਸੰਸਾਰ ਵਿੱਚ ਜੀਵਨ ਜੀ ਰਿਹਾ ਵਾ, ਕੋਈ ਸੁਖੀ ਨਹੀਂ। ਇਹ ਜੀਵਨ ਸਾਨੂੰ ਇਹ ਸਿਖਾਉਂਦਾ ਆ ਕਿ ਅਸੀਂ ਆਪਣੇ ਕਰਮ ਚੰਗੇ ਕਰੀਏ, ਜਿਹੜਾ ਦੁੱਖ ਆ। ਰਮਨ ਮਹਿਰਾ ਜੀ ਔਰ ਮੜੀਆ ਜੀ ਨੇ ਇਹ ਕਿੱਦਾਂ ਇਸ ਪ੍ਰੋਗਰਾਮ ਨੂੰ ਚਲਾਉਣਗੇ, ਕਿਉਂਕਿ ਅੱਜ ਹੀ ਮੈਂ ਵੀ ਇਹਨਾਂ ਤੋਂ ਇੱਥੇ ਮੰਚ ਤੇ ਸੁਣੀ ਇਹ ਗੱਲ, ਔਰ ਇਹ ਦੋਨੋਂ ਹੀ ਮੈਂਬਰਾਂ ਨੇ ਜਿਹੜੀ
ਬੈਠੇ ਆ, ਜਿਨ੍ਹਾਂ ਨੇ ਰਾਸ਼ਨ ਲੈਣਾ ਉਹ ਵੀ ਭੈਣਾਂ ਬੈਠੀਆਂ। ਮੈਂ ਤਾਂ ਇਹ ਦੁਆ ਕਰਦਾ ਕਿ ਰਾਸ਼ਨ ਉਹਨਾਂ ਨੂੰ ਲੈਣ ਦੀ ਲੋੜ ਹੀ ਨਾ ਪਵੇ, ਪਰਮਾਤਮਾ ਨੂੰ ਇੰਨਾ ਕੁ ਦਵੇ, ਇੰਨੇ ਸਮਰੱਥਾ ਦਵੇ ਕਿ ਸਾਨੂੰ ਉਹਨਾਂ ਨੂੰ ਰਾਸ਼ਨ ਦੇਣ ਦੀ ਲੋੜ ਹੀ ਨਾ ਪਵੇ। ਇਹ ਜਿਹੜਾ ਉਪਰਾਲਾ ਆਪਾਂ ਕਰਦੇ ਹਾਂ ਜੀ ਸਾਰੇ ਰਲ ਕੇ, ਇਹ ਇੱਕ ਬੰਦਾ ਨਹੀਂ ਕਰਦਾ, ਇੱਕ ਬੰਦਾ ਮੋਹਰੀ ਹੁੰਦਾ ਆ ਜਿਹਨੂੰ ਆਪਾਂ ਅੱਗੇ ਇੰਜਨ ਦੀ ਤਰ੍ਹਾਂ ਲਗਾਈਦਾ, ਬਾਕੀ ਪਿੱਛੇ ਸਾਰੇ ਡੱਬੇ ਕੰਮ ਕਰਦੇ ਆ। ਜਿੰਨੀ ਜਿੰਨੀ ਸਮਰੱਥਾ ਆ ਉਸ ਹਿਸਾਬ।
ਜਿਹੜਾ ਸਾਡੀ ਇਹ ਸੰਸਥਾ ਵਾ, ਅਹ ਜ਼ਰੂਰਤਮੰਦਾਂ ਨੂੰ ਰਾਸ਼ਨ ਦਾ, ਅਹ ਬੱਚਿਆਂ ਦੀ ਪੜ੍ਹਾਈ ਦਾ, ਗਰੀਬ ਲੜਕੀਆਂ ਦੇ ਵਿਆਹ ਦਾ, ਹੋਰ ਇੱਦਾਂ ਦੀ ਜ਼ਰੂਰਤਮੰਦਾਂ ਲਈ ਇਹ ਅਸੀਂ ਕੰਮ ਸ਼ੁਰੂ ਕਰਦੇ ਕੀਤਾ ਆ। ਅਤੇ ਜਿਹੜੇ ਸਾਡੇ ਅੱਜ ਚੀਫ ਗੈਸਟ ਨੇ ਸਾਡੇ ਰਜਿੰਦਰ ਮਲਹੋਤਰਾ ਜੀ, ਅੱਜ ਸਾਡੇ 'ਚ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਨਹਿਰਾ ਸਾਹਿਬ, ਸਾਡੇ ਸਾਡੇ ਜੋਸ਼ੀ ਭਾਜੀ, ਸਾਡੇ ਆਪਣੇ ਸੁਧੀਰ ਸੁਧੀਰ ਸਾਹਿਬ, ਆਪਣੇ ਸਾਡੇ ਕਿਰਲਾ ਸਾਹਿਬ ਕਿਰਲਾ ਸਾਹਿਬ, ਸਾਡੇ ਮੜੀਆ ਸਾਹਿਬ, ਸਾਡੇ ਪ੍ਰਮੋਦ ਜੋਸ਼ੀ ਜੀ, ਸਾਡੇ ਪ੍ਰੈਸ ਤੋਂ ਸਾਡੇ ਯਸ਼ ਜੀ ਆਏ ਨੇ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਇਸ ਸੰਸਥਾ ਦੇ ਸਾਡੇ ਪ੍ਰਧਾਨ ਕਰਮਵੀਰ ਅਰੋੜਾ, ਜਿਨ੍ਹਾਂ ਨੇ ਇਹਦੇ ਮਨ 'ਚ ਇੱਛਾ ਸੀ ਕਿ ਮੈਂ ਕੋਈ ਚੰਗਾ ਕੰਮ ਕਰਨਾ ਚਾਹੁੰਦਾ, ਤੇ ਇਹਨਾਂ ਨੂੰ ਅਸੀਂ ਇੱਕ ਲੇਹ ਦਿੱਤੀ ਆ ਕਿ ਬੱਚੇ ਕੰਮ ਸੰਭਾਲਣ। ਔਰ ਅਸੀਂ ਜਿਹੜੇ ਇੱਥੇ ਰਾਸ਼ਨ ਲੈਣ ਆਏ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਤੁਸੀਂ ਜਿਸ ਨੂੰ ਰਾਸ਼ਨ ਦੀ ਜ਼ਰੂਰਤ ਨਾ ਹੋਵੇ ਉਹ ਨਾ ਲਈਓ, ਜਿਹਨਾਂ ਨੂੰ ਜ਼ਰੂਰਤ ਆ ਉਹ ਲਿਆ ਕਰੋ, ਅਤੇ ਪਰਮਾਤਮਾ ਤੁਹਾਨੂੰ ਰਾਸ਼ਨ ਲੈਣ ਦੀ ਨੌਬਤ ਹੀ ਨਾ ਆਵੇ ਤਾਂ ਬੰਦਾ ਸਮਰੱਥ ਕਰੇ। ਅਤੇ ਇੱਕ ਵਾਰ ਫਿਰ ਸਾਰੇ ਆਇਆਂ ਦਾ ਧੰਨਵਾਦ, ਸ਼ੁਕਰੀਆ, ਧੰਨਵਾਦ ਜੀ।
ਵਧੀਆ ਦਿਨ ਆ। ਭਗਵਾਨ ਕ੍ਰਿਸ਼ਨ ਜੀ ਮਹਾਰਾਜ ਦਾ ਜਨਮ ਦਿਵਸ ਆਪਾਂ ਰਾਤੀ ਸਾਰਿਆਂ ਨੇ ਮਨਾਇਆ ਔਰ ਸਾਰੇ ਸੰਸਾਰ 'ਚ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਦੀ ਕ੍ਰਿਸ਼ਨ।
ਨੇ ਆਪ ਕਰਨਾ, ਬਾਕੀ ਦਾ ਪ੍ਰਬੰਧ ਸਾਰਾ ਕਰਨਗੇ। ਲਈ ਇੱਕ ਜ਼ੋਰਦਾਰ ਤਾੜੀਆਂ ਮਾਰੀਆਂ ਜਾਣ ਕਿਉਂਕਿ।